ਹਾਂਜੀ, ਸਤਿ ਸ਼੍ਰੀ ਅਕਾਲ, ਨਮਸਤੇ ਤੇ ਸਲਾਮ ਆਦਾਬ ਦੁਨੀਆ ਭਰ ਵਸਦੇ ਪੰਜਾਬੀਆਂ ਨੂੰ। ਕੇਵਲ ਸਿੰਘ ਜਗਪਾਲ ਵੱਲੋਂ ਮੈਂ ਤੁਹਾਡੇ ਨਾਲ ਪੰਜਾਬੀ ਵਿਰਸਾ ਚੈਨਲ ਤੇ ਰੂਬਰੂ ਹੋ ਰਿਹਾ ਜੀ। ਤਾਂ ਇੱਕ ਤੁਹਾਨੂੰ ਇੱਕ ਇੱਕ ਕਵਿਤਾ ਜਾਂ ਕਲਾਮ ਗੁਰਚਰਨ ਸਿੰਘ ਧੰਜੂ ਜੀ ਸੁਣਾਉਣਗੇ ਜੀ। ਆਪਣੀ ਇਹਨਾਂ ਨੇ ਬਹੁਤ ਸੋਹਣੀ ਕਿਤਾਬ ਲਿਖੀ ਹੈ, ਉਹਦੇ ਵਿੱਚੋਂ ਇਹ ਇੱਕ ਕਵਿਤਾ ਜਾਂ ਕਲਾਮ ਤੁਹਾਨੂੰ ਸੁਣਾਉਣਗੇ। ਤਾਂ ਅਗਰ ਤੁਹਾਨੂੰ ਕਵਿਤਾ ਪਸੰਦ ਆਵੇ, ਸ਼ੇਅਰ ਕਰਨਾ, ਲਾਈਕ ਕਰਨਾ, ਤਾਂ ਪੰਜਾਬੀ ਵਿਰਸਾ ਨੂੰ ਸਬਸਕ੍ਰਾਈਬ ਵੀ ਕਰਨਾ ਜੇ ਸਬਸਕ੍ਰਾਈਬ ਨਹੀਂ ਕੀਤਾ ਤਾਂ ਤਾਂ ਸਾਡਾ ਫੇਸਬੁੱਕ ਪੇਜ ਨੂੰ ਵੀ ਫੋਲੋ ਕਰਨਾ। ਹਾਂਜੀ, ਲਓ ਜੀ, ਹੁਣ ਤੁਸੀਂ ਇਹਨਾਂ ਦੀ ਕਵਿਤਾ ਸੁਣੋਗੇ ਜੀ।
ਧੰਜੂ ਇੱਕ ਕਵਿਤਾ ਬੋਲਣ ਲੱਗਾ ਹਾਂ। ਮੇਰੀ ਕਵਿਤਾ ਦਾ ਸਿਰਲੇਖ ਹੈ ਜਵਾਨ ਸੱਧਰਾਂ। ਮਾਂ ਤੇ ਧੀ ਦਾ ਗੂੜ੍ਹਾ ਰਿਸ਼ਤਾ ਹੁੰਦਾ ਹੈ। ਜਨਮ ਤੋਂ ਹੀ ਧੀ ਮਾਂ ਦੇ ਨਾਲ ਲਾਡ ਪਿਆਰ ਵਾਲੀਆਂ ਗੱਲਾਂ ਕਰਦੀ ਆ। ਜਦੋਂ ਜੋਬਨ ਰੁੱਤ ਹੁੰਦੀ ਆ ਤਾਂ ਉਹ ਆਪਣੀ ਮਾਂ ਦੇ ਨਾਲ ਉਹ ਜਵਾਨੀ ਦਾ ਸੰਕੇਤ ਮੇਰੀ ਕਲਮ ਨੇ ਕੁਝ ਇਸ ਤਰ੍ਹਾਂ ਲਿਖਿਆ ਹੈ, ਸੋ ਸੁਣਨ ਦੀ ਕਿਰਪਾਲਤਾ ਕਰਨੀ। ਜਵਾਨ ਸੱਧਰਾਂ। ਮਾਏ ਕੋਲ ਖਲੋ ਕੇ ਨੀ ਮੈਂ ਵੇਖਿਆ, ਹਾਏ ਨੀ ਮਾਏ ਕੋਲ ਕੋਲ ਖਲੋ ਕੇ ਨੀ ਮੈਂ ਵੇਖਿਆ, ਤੇਰੇ ਜਿੱਡੀ ਹੋ ਗਈ ਨੀ ਮੈਂ ਵੇਖਣੀ। ਤੇਰੇ ਕੋਲ ਖਲੋ ਕੇ ਨੀ ਮੈਂ ਵੇਖਿਆ, ਤੇਰੇ ਜਿੱਡੀ ਹੋ ਗਈ ਨੀ ਮੈਂ ਵੇਖਣੀ। ਵਾਂਗ ਵੇਲ ਦੇ ਗਈ ਮੈਂ ਵਦਨੀ, ਸੂਟ ਨਾ ਨੀ ਆਉਣ ਮੇਰੇ ਮੇਚਨੀ। ਵਾਂਗ ਵੇਲ ਦੀ ਗਈ ਮੈਂ ਵਦਨੀ, ਸੂਟ ਨਾ ਨੀ ਆਉਣ ਮੇਰੇ ਮੇਚਨੀ। ਵਿਹੜੇ ਦੇ ਵਿੱਚ ਅੰਬੀ ਦਾ ਬੂਟਾ ਨੀ ਮਾਏ ਮੇਰੀਏ, ਨੀ ਮਾਏ ਮੇਰੀਏ। ਵਿਹੜੇ ਦੇ ਵਿੱਚ ਅੰਬੀ ਦਾ ਬੂਟਾ ਨਾਲ ਬੂਰ ਦੇ ਭਰਿਆ। ਵਿਹੜੇ ਦੇ ਵਿੱਚ ਅੰਬੀ ਦਾ ਬੂਟਾ ਨਾਲ ਬੂਰ ਦੇ ਭਰਿਆ। ਲਾਡੋ ਤੇਰੀ ਨੂੰ ਵੇਖ ਨੀ ਮਾਏ ਚਾਅ ਸੱਧਰਾਂ ਦਾ ਚੜ੍ਹਿਆ। ਲਾਡੋ ਤੇਰੀ ਨੂੰ ਵੇਖ ਨੀ ਮਾਏ ਚਾਅ ਸੱਧਰਾਂ ਦਾ ਚੜ੍ਹਿਆ। ਕਿਤੇ ਮਾਰੀਂ ਨਾ ਝਿੜਕ ਮਾਏ ਮੇਰੀਏ, ਨੀ ਕਿਤੇ ਮਾਰੀਂ ਨਾ, ਹਾਏ ਮਾਰੀਂ ਨਾ ਝਿੜਕ ਮਾਏ ਮੇਰੀਏ, ਸ਼ੀਸ਼ੇ ਦਿਲ ਦੇ ਨੂੰ ਲੱਗ ਜੂਗੀ ਠੇਸ ਨੀ। ਮਾਏ ਕੋਲ ਖਲੋ ਕੇ ਨੀ ਮੈਂ ਵੇਖਿਆ, ਤੇਰੇ ਜਿੱਡੀ ਹੋ ਗਈ ਨੀ ਮੈਂ ਵੇਖ ਨੀ। ਨੱਚਣ ਨੂੰ ਰਹਿ ਜੀ ਮੇਰਾ ਕਰਦਾ ਰਹਾਂ ਹਰ ਵੇਲੇ ਮੈਂ ਹੱਸਦੀ। ਨੱਚਣ ਨੂੰ ਰਹਿ ਜੀ ਮੇਰਾ ਕਰਦਾ ਨੀ ਮਾਏ ਮੇਰੀਏ, ਹਾਏ ਨੀ ਮਾਏ ਮੇਰੀਏ। ਨੱਚਣ ਨੂੰ ਰਹਿ ਜੀ ਮੇਰਾ ਕਰਦਾ ਰਹਾਂ ਹਰ ਵੇਲੇ ਮੈਂ ਹੱਸਦੀ। ਗੋਰੇ ਮੁਖੀ ਉੱਤੇ ਆਈਆਂ ਲਾਲੀਆਂ ਨੀ ਵੇਖ ਲਾਟ ਹੁਸਨ ਦੀ ਮੱਚਦੀ। ਗੋਰੇ ਮੁਖੀ ਉੱਤੇ ਆਈਆਂ ਲਾਲੀਆਂ ਵੇਖ ਲਾਟ ਹੁਸਨ ਦੀ ਮੱਚਦੀ। ਤੂੰ ਹਾਂ ਨੀ ਦੱਸ ਮਾਏ ਮੇਰੀਏ, ਹੈ ਨੀ ਤੂਈਓ, ਤੂੰ ਹਾਂ ਨੀ ਦੱਸ ਮਾਏ ਮੇਰੀਏ, ਪਹਿਲਾਂ ਵਾਲਾ ਰਿਹਾ ਨਾ ਨੀ ਭੇਸ ਨੀ। ਮਾਏ ਕੋਲ ਖਲੋ ਕੇ ਨੀ ਮੈਂ ਵੇਖਿਆ, ਤੇਰੇ ਜਿੱਡੀ ਹੋ ਗਈ ਨਹੀਂ ਮੈਂ ਵੇਖ ਨੀ। ਵੱਡਾ ਵੀਰ ਮੈਨੂੰ ਮਾਰੇ ਝਿੜਕਾਂ ਨੀ ਮਾਏ ਮੇਰੀਏ, ਹਾਏ ਨੀ ਮਾਏ ਮੇਰੀਏ। ਵੱਡਾ ਵੀਰ ਮੈਨੂੰ ਮਾਰੇ ਝਿੜਕਾਂ ਨੀ ਮਾਏ ਮਾਰੇ ਝਿੜਕਾਂ। ਵੱਡਾ ਵੀਰ ਮੈਨੂੰ ਮਾਰੇ ਝਿੜਕਾਂ, ਜਦੋਂ ਕੋਠੇ ਵਾਲ ਸੁਕਾਵਾਂ। ਦਸ ਗੁਨਾਹ ਕੀ ਕਰਿਆ ਮਾਏ, ਮੈਂ ਕਿੱਦਾਂ ਵਕਤ ਲੰਘਾਵਾਂ। ਦਸ ਗੁਨਾਹ ਕੀ ਕਰਿਆ ਮਾਏ, ਮੈਂ ਕਿੱਦਾਂ ਵਕਤ ਲੰਘਾਵਾਂ। ਕਿੱਥੇ ਵਾਲ ਸੁਕਾਵਾਂ ਮਾਏ ਮੇਰੀਏ, ਨੀ ਕਿੱਥੇ ਵਾਲ ਮੈਂ, ਕਿੱਥੇ ਵਾਲ ਮੈਂ ਸੁਕਾਵਾਂ ਮਾਏ ਮੇਰੀਏ, ਗਿੱਲੇ ਪਏ ਨੇ ਵੇਖ ਮੇਰੇ ਕੇਸ ਨੀ। ਮਾਏ ਕੋਲ ਖਲੋ ਕੇ ਨੀ ਮੈਂ ਵੇਖਿਆ, ਤੇਰੇ ਜਿੱਡੀ ਹੋ ਗਈ ਨੀ ਮੈਂ ਵੇਖ ਨੀ। ਵਾਂਗ ਵੇਲ ਦੇ ਗਈ ਮੈਂ ਵੱਧ ਨੀ, ਸੂਟ ਨਾ ਨੀ ਆਉਣ ਮੇਰੇ ਮੇਚ ਨੀ। ਜਦੋਂ ਚਿੜੀਆਂ ਨੂੰ ਖੰਭ ਲੱਗ ਜਾਵਣ ਮਾਏ, ਹਾਏ ਨੀ ਜਦੋਂ ਚਿੜੀਆਂ ਨੂੰ ਚਿੜੀਆਂ ਨੂੰ ਖੰਭ ਲੱਗ ਜਾਵਣ ਮਾਏ, ਉਦੋਂ ਮਾਰਨ ਲੰਮੀ ਉਡਾਰੀ। ਚੋਗ ਚੁਗਣ ਜਾਣ ਦੂਰ ਦੁਰਾਡੇ, ਜਿੱਥੇ ਰੱਬ ਸੱਚੇ ਨੇ ਖਿਲਾਰੀ। ਚੋਗ ਚੁਗਣ ਜਾਣ ਦੂਰ ਦੁਰਾਡੇ, ਜਿੱਥੇ ਰੱਬ ਸੱਚੇ ਨੇ ਖਿਲਾਰੀ। ਸਭੇ ਸਹੁਰੀਂ ਤੁਰ ਗਈਆਂ ਮਾਏ ਮੇਰੀਏ, ਸਭੇ ਸਹੁਰੀਂ, ਸਭੇ ਸਹੁਰੀਂ ਤੁਰ ਗਈਆਂ ਮਾਏ ਮੇਰੀਏ, ਜਿੱਥੇ ਕੀਤੇ ਲਿਖੇ ਨੇ ਨੀ ਲੇਖ ਨੀ। ਮਾਏ ਕੋਲ ਖਲੋ ਕੇ ਨੀ ਮੈਂ ਵੇਖਿਆ, ਤੇਰੇ ਜਿੱਡੀ ਹੋ ਗਈ ਨੀ ਮੈਂ ਵੇਖ ਨੀ। ਮਾਏ ਕੋਲ ਖਲੋ ਕੇ ਨੀ ਮੈਂ ਵੇਖਿਆ, ਤੇਰੇ ਜਿੱਡੀ ਹੋ ਗਈ ਨੀ ਮੈਂ ਵੇਖ ਨੀ। ਵਾਂਗ ਵੇੜ ਦੇ ਗਈ ਮੈਂ ਵਾਦ ਨੀ, ਸੂਟ ਨਾ ਨੀ ਆਉਣ ਮੇਰੇ ਮੇਚ ਨੀ। ਹਾਏ ਨੀ ਸੂਟ ਨਾ ਨੀ ਆਉਣ ਮੇਰੇ ਮੇਚ ਨੀ, ਹਾਏ ਨੀ ਸੂਟ ਨਾ ਨੀ ਆਉਣ ਮੇਰੇ ਮੇਚ ਨੀ, ਹਾਏ ਨੀ ਸੂਟ ਨਾ ਨੀ ਆਉਣ ਮੇਰੇ ਮੇਚ ਨੀ। ਧੰਨਵਾਦ। ਸਹਿਤ ਗੁਰਚਰਨ ਸਿੰਘ ਧੰਜੂ।